ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਸਵੇਰੇ ਸਵੇਰ ਦਾ ਟਾਈਮ ਆ, ਥੋੜਾ ਜਿਹਾ ਸੂਰਜ ਨਿਕਲਿਆ ਹੋਇਆ, ਥੋੜਾ ਨਹੀਂ ਬਹੁਤ ਨਿਕਲਿਆ। ਤੁਸੀਂ ਇੱਧਰ ਦੇਖ ਸਕਦੇ ਹੋ, ਦੇਖੋ ਕਿੰਨਾ ਸੋਹਣਾ ਵਾ ਮੌਸਮ। ਸਵੇਰ ਦਾ ਟਾਈਮ 8 ਵਜੇ ਦਾ ਤੇ ਹਵਾ ਵੀ ਨਾਲ ਚੱਲਦੀ ਪਈ ਆ ਤੇ ਠੰਡ ਵੀ ਬਹੁਤ ਆ, ਤੇ ਪਰ ਇੰਨਾ ਵਾ ਵੀ ਸੂਰਜ ਨਿਕਲਿਆ ਹੋਇਆ। ਜਦੋਂ ਸੂਰਜ ਨਿਕਲ ਜੇ ਨਾ, ਫਿਰ ਭਾਵੇਂ ਹਵਾ ਵੀ ਚੱਲਦੀ ਹੋਵੇ ਤੇ ਧੁੰਦ ਵੀ ਪਈ ਹੋਵੇ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ ਸੂਰਜ ਜਦੋਂ ਨਿਕਲ ਜਾਂਦਾ ਉਦੋਂ ਬੰਦਾ ਪੱਘਰ ਜੇ ਜਾਂਦਾ। ਤੇ ਅੱਜ ਆਪਾਂ ਆਏ ਗਾਰਡਨ ਦੇ ਵਿੱਚ, ਉਧਰ ਮੰਮੀ ਕੇ ਪਿੰਡ ਗਏ ਹਾਂ ਜਦੋਂ, ਤੇ ਉੱਥੇ ਸੂਰਜ ਨਹੀਂ ਨਿਕਲਦਾ, ਬਹੁਤ ਠੰਡ ਲੱਗਦੀ ਸੀਗੀ। ਤੇ ਇਹ ਦੇਖ ਰਹੇ ਸੀ ਆਪਣੇ ਗਾਰਡਨ ਦਾ ਹਾਲ। ਤੇ ਇਹ ਧਨੀਆ ਵੀ ਬਹੁਤ ਸੋਹਣਾ ਹੋਇਆ ਤੇ ਇਹਦੇ ਨਾਲ ਨਾਲ ਮੂਲੀਆਂ ਵੀ ਬਹੁਤ ਸੋਹਣੀਆਂ ਹੋਈਆਂ ਸੀ। ਆਪਾਂ ਅੱਜ ਕੀ ਇੱਥੋਂ ਤੋੜਨ ਆਏ ਉਹ ਬਾਅਦ ਚ ਦੱਸਦੇ ਹਾਂ, ਪਹਿਲਾਂ ਆਜੋ ਤੁਹਾਨੂੰ ਦਿਖਾ ਦਿੰਨੇ ਆਪਾਂ ਵੀ ਮੇਥੀ ਵੀ ਦੇਖੋ ਬੜੀ ਸੋਹਣੀ ਹੋ ਗਈ। ਤੇ ਥੋੜਾ ਜਿਹਾ ਇੰਨਾ ਵੀ ਇਹਦੀ ਸਫਾਈ ਕਰਨ ਵਾਲੀ ਹੈ, ਜਿਵੇਂ ਤੁਹਾਨੂੰ ਪਤਾ ਵੀ ਕਹਿੰਦੇ ਨਜ਼ਰ ਹਟੀ ਦੁਰਘਟਨਾ ਘਟੀ, ਉਹ ਗੱਲ ਆ ਵੀ ਆਪਣੀ ਹੁਣ 2-3 ਦਿਨ ਹੋ ਗਏ ਤੇ ਨਜ਼ਰ ਹੀ ਨਹੀਂ ਸੀਗੀ, ਆਪਾਂ ਉੱਥੇ ਗਏ ਸੀਗੇ ਤੇ ਥੋੜਾ ਜਿਹਾ ਇਹਦਾ ਹਾਲਤ ਖਰਾਬ ਹੋਈ ਪਈ ਆ। ਤੇ ਇਹ ਇੱਧਰ ਗੋਭੀ ਦੇ ਜਿਹੜੇ ਤੁਸੀਂ ਦੇਖ ਸਕਦੇ ਹੋ ਵੀ ਗੋਭੀ ਦੇ ਪੱਤੇ ਆ, ਵਿੱਚ ਫੁੱਲ ਹੈ ਨਹੀਂਗੇ, ਤੇ ਫੁੱਲ ਆਪਾਂ ਸਾਰੇ ਪਹਿਲਾਂ ਤੋੜ ਚੁੱਕੇ ਆ। ਐਰਕੀ ਸਿਆਲ ਨਾ ਬਹੁਤ ਸੋਹਣੀ ਗੋਭੀ ਹੋਈ ਸੀ ਸਾਡੀ, ਤੇ ਗੋਭੀ ਦੇ ਪਰੌਂਠੇ, ਮੂਲੀਆਂ ਦੇ ਪਰੌਂਠੇ ਖਾ ਖਾ ਕੇ ਮਨ ਅੱਕਿਆ ਪਿਆ। ਤੇ ਇਹ ਸਾਰੇ ਆਪਾਂ ਹੁਣ ਇਹਨਾਂ ਨੂੰ ਕੱਢ ਦੇਣਾ ਇੱਥੋਂ, ਤੇ ਪਿਆਜ਼ ਲੈ ਕੇ ਆਏ ਸੀ, ਪਿਆਜ਼ ਲਾਵਾਂਗੇ। ਇੱਧਰ ਗੋਭੀ ਖਤਮ ਹੋ ਗਈ ਆ ਤੇ ਸਾਗ ਵੀ ਆਪਣਾ ਹੁਣ ਪੱਕ ਰਿਹਾ, ਕਿਉਂਕਿ ਟਾਈਮ ਹੀ ਨਹੀਂ ਲੱਗਿਆ ਤੋੜਨ ਦਾ। ਇਹਨੂੰ ਵੀ ਆਪਾਂ ਕੱਢ ਦਾਂਗੇ ਹੁਣ, ਤੇ ਇੱਥੇ ਵੀ ਆਪਾਂ ਪਿਆਜ਼ ਲਾਵਾਂਗੇ। ਕੁਛ ਗੋਭੀ ਮੈਂ ਹੋਰ ਲੈ ਕੇ ਆਈ ਆ ਵੀ ਜਿਹੜੀ ਗੋਭੀ ਆ, ਬੰਦ ਗੋਭੀ ਚਾਹੇ ਫੁੱਲ ਗੋਭੀ ਹੋਰ ਲੈ ਕੇ ਆਈ ਆ, ਤੇ ਉਹ ਆਪਾਂ ਇੱਥੇ ਲਾ ਦਾਂਗੇ। ਇਹ ਦੇਖੋ ਇੱਕ ਫੁੱਲ ਰਹਿ ਗਿਆ, ਬਾਕੀ ਜਿਹੜੇ ਸਾਰੇ ਬਣ ਗਏ ਸੀ ਉਹ ਆਪਾਂ ਸਾਰੇ ਤੋੜ ਲਏ। ਇੱਧਰ ਸਾਗ ਆ ਤੇ ਉਹ ਗਾਜਰਾਂ ਵੀ ਅੱਜ ਕੱਢ ਦਾਂਗੇ। ਮੂਲਾ ਸਿੰਘ ਦੇਖੋ ਕਿੱਡਾ ਕਿੱਡਾ ਹੋਇਆ, ਦੇਖੋ ਆ ਮੂਲਾ ਸਿੰਘ, ਪੁੱਟ ਕੇ ਦੇਖਦੇ ਆ ਆਪਾਂ। ਬਹੁਤ ਜ਼ੋਰ ਲੱਗਣ ਡਿਆ ਇਹਨੂੰ, ਟੁੱਟ ਗਈ। ਦੇਖ ਟੁੱਟ ਗਈ ਆ। ਮੂਲੀ ਬਹੁਤ ਮੋਟੀ ਆ, ਇੱਥੋਂ ਤੱਕ ਹੋਣੀ ਆ ਜੇ ਮੈਨੂੰ ਲੱਗਦਾ। ਤੇ ਇਹ ਵੀ ਪੱਕਦੀਆਂ ਜਾਂਦੀਆਂ ਨੇ, ਇਹਨਾਂ ਨੂੰ ਆਪਾਂ ਸਾਰਿਆਂ ਨੂੰ ਕੱਢ ਲਾਂਗੇ ਤੇ ਇਹਦੀ ਸਾਫ਼ ਸਫਾਈ ਕਰ ਦਾਂਗੇ। ਹੁਣ ਹੌਲੀ ਹੌਲੀ ਕਰਾਂਗੇ, ਦੇਖਾਂਗੇ, ਕਿਉਂਕਿ ਬੱਚਿਆਂ ਦਾ ਵੀ ਹੁਣ ਸਕੂਲ ਲੱਗ ਗਏ ਤੁਹਾਨੂੰ ਪਤਾ, ਤੇ ਬੱਚਿਆਂ ਨੇ ਵੀ ਸਕੂਲ ਜਾਣਾ। ਵੈਸੇ ਘਰੇ ਹੋਣ ਤੇ ਵਧੀਆ ਮੌਜ ਰਹਿੰਦੀ ਆ ਵੀ ਚੱਲ ਕੰਮ ਕਰ ਲੈਂਦੇ ਨੇ ਲਾਗੋਂ। ਦੇਖੋ ਇੱਧਰ ਕਿੰਨੇ ਸੋਹਣੇ ਹੋਏ ਨੇ ਸ਼ਲਗਮ, ਇਹ ਵੀ ਆਪਾਂ ਕੱਢ ਲਾਂਗੇ ਜਿਹੜੇ ਜਿਹੜੇ ਬਣ ਗਏ ਆ। ਕੁਝ ਛੋਟੇ ਨੇ, ਇਹਨਾਂ ਨੂੰ ਆਪਾਂ ਰਹਿਣ ਦਾਂਗੇ। ਸ਼ਲਗਮ ਬਹੁਤ ਸੋਹਣੇ ਹੋਏ ਸੀਗੇ, ਮੈਂ ਕੱਢ ਕੇ ਇਹਨਾਂ ਦੀ ਨਾ ਸਬਜ਼ੀ ਬਣਾ ਲਈ ਸੀਗੀ। ਤੇ ਜ਼ਿਆਦਾਤਰ ਮਾਵਾਂ ਦੀ ਇਹੀ ਸ਼ਿਕਾਇਤ ਹੋਊਗੀ ਕਿ ਉਹਨਾਂ ਦੇ ਬੱਚੇ ਜਿਹੜੇ ਉਹ ਸ਼ਲਗਮ ਦੀ ਸਬਜ਼ੀ ਨਹੀਂ ਖਾਂਦੇ, ਚਾਹੇ ਆਲੂ ਪਾ ਕੇ ਬਣਾਈ ਜਾਵੇ, ਚਾਹੇ ਜਿਵੇਂ ਦੂਸਰਾ ਆਪਾਂ ਬਣਾਉਂਦੇ ਆ ਨਾ, ਹਾਂ ਸਾਗ ਬਣਾਉਂਦੇ ਆ ਇਹਦਾ, ਉੱਦਾਂ ਬਣਾਇਆ ਜਾਵੇ ਤੇ ਬੱਚੇ ਨਹੀਂ ਖਾਂਦੇ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਬੱਚਿਆਂ ਨੂੰ ਸ਼ਲਗਮ ਤੁਸੀਂ ਕਿਵੇਂ ਖਵਾ ਸਕਦੇ ਹੋ, ਕਿਉਂਕਿ ਸ਼ਲਗਮ ਬਹੁਤ ਹੀ ਜ਼ਿਆਦਾ ਆਪਣੇ ਸਰੀਰ ਵਾਸਤੇ ਜ਼ਰੂਰੀ ਹੁੰਦਾ। ਸ਼ਲਗਮ, ਮੂਲੀ, ਗਾਜਰ, ਇਹ ਅਲਕਾਲਾਈਨ ਹੁੰਦੀਆਂ ਨੇ ਸਬਜ਼ੀਆਂ, ਜ਼ਮੀਨ ਦੇ ਅੰਦਰ ਜਿਹੜੀਆਂ ਉੱਗਦੀਆਂ ਨੇ ਇਹ ਸ਼ਲਗਮ, ਮੂਲੀ, ਗਾਜਰ। ਤੁਹਾਨੂੰ ਪਤਾ ਜਦੋਂ ਆਪਾਂ ਛੋਟੇ ਹੁੰਦੇ ਸੀ ਨਾ, ਤੇ ਐਂ ਹੀ ਪੈਲੀਆਂ ਦੇ ਵਿੱਚੋਂ ਸ਼ਲਗਮ ਮੂਲੀਆਂ ਪੁੱਟ-ਪੁੱਟ ਕੇ ਖਾਈ ਜਾਣੀ ਤੇ ਸਿਹਤ ਜਿਹੜੀ ਬਹੁਤ ਵਧੀਆ ਹੁੰਦੀ ਸੀਗੀ। ਅੱਜ ਕੱਲ੍ਹ ਬੱਚੇ ਇਹਨਾਂ ਚੀਜ਼ਾਂ ਨੂੰ ਛੱਡਦੇ ਜਾ ਰਹੇ ਆ, ਚਾਹੇ ਮੂਲੀ ਹੋਵੇ ਤੇ ਚਾਹੇ ਹੋਵੇ ਜੀ ਸ਼ਲਗਮ। ਬਟ ਆਪਾਂ ਬੱਚਿਆਂ ਨੂੰ ਖਵਾਉਣਾ ਹੈ ਸ਼ਲਗਮ, ਕਿਸ ਤਰ੍ਹਾਂ ਖਵਾਉਣੇ ਆ ਉਹ ਤੁਸੀਂ ਅੱਗੇ ਸਾਰਾ ਵੀਡੀਓ 'ਚ ਦੇਖਿਓ। ਇਹ ਸ਼ਲਗਮ ਜਿਹੜੇ ਆਪਾਂ ਮੋਟੇ-ਮੋਟੇ ਪੁੱਟ ਲੈਂਦੇ। ਕੁਦਰਤ ਜਿਹੜੀ ਬਹੁਤ ਹੀ ਇੱਕ ਵੱਡੀ ਚੀਜ਼ ਆ, ਇਹ ਧਰਤੀ ਮਾਂ ਜਿਹੜੀ ਆ, ਇਹ ਆਪਣੇ ਸੀਨੇ 'ਚ ਨਾ ਬੀ ਜਿਹੜਾ ਉਹ ਸਮਾ ਕੇ ਰੱਖਦੀ ਹੈ। ਇਹ ਦੇਖੋ, ਤੁਸੀਂ ਵੇਖ ਸਕਦੇ ਹੋ, ਪਹਿਲਾਂ ਨਾ ਅਸੀਂ ਇਸ ਕਿਆਰੀ ਦੇ ਵਿੱਚ ਬਹੁਤ ਹੀ ਜਿਹੜਾ ਸਲਾਦ ਲਾਇਆ ਸੀ, ਸਲਾਦ ਪੱਤਾ ਜਿਹਨੂੰ ਬੋਲਦੇ ਨਾ, ਇਹ ਲਾਇਆ ਸੀਗਾ। ਤੇ ਬਟ ਇਹ 'ਚੋਂ ਨਾ ਕੋਈ ਕੀੜਾ ਆਇਆ, ਉਹਨੇ ਸਾਰਾ ਹੀ ਖਾ ਲਿਆ। ਤੇ ਹੁਣ ਦੇਖੋ ਜਿਹੜਾ ਇੱਕ ਬੂਟਾ ਵਾ ਉਹ ਉੱਗ ਗਿਆ। ਇਹ ਦੇਖੋ, ਇਹ ਸਲਾਦ ਹੋਇਆ, ਇਹਨੂੰ ਆਪਾਂ ਰਹਿਣ ਦਾਂਗੇ ਤੇ ਬਾਕੀ ਆਪਾਂ ਜਿਹੜਾ ਸਾਰਾ ਕੁਝ ਕੱਢ ਦਾਂਗੇ ਇੱਥੋਂ। ਜਿਹੜਾ ਸ਼ਲਗਮ ਖਵਾਉਣ ਦਾ ਤਰੀਕਾ ਨਾ ਬੱਚਿਆਂ ਨੂੰ ਅੱਜ ਆਪਾਂ ਦੱਸਾਂਗੇ ਕਿ ਬਹੁਤ ਹੀ ਸਿੰਪਲ ਤੇ ਸੌਖਾ। ਜਦੋਂ ਤੁਸੀਂ ਦੇਖ ਲੈਣਾ ਤੇ ਤੁਹਾਡੇ ਬੱਚਿਆਂ ਨੂੰ ਜਦੋਂ ਤੁਸੀਂ ਖਵਾਇਆ, ਉਹਨਾਂ ਨੇ ਰੋਜ਼ ਹੀ ਡਿਮਾਂਡ ਕਰਿਆ ਕਰਨੀ ਕਿ ਮੰਮਾ ਉਹੀ ਚੀਜ਼ ਬਣਾਓ। ਤੇ ਇਹ ਦੇਖੋ ਜੀ, ਸ਼ਲਗਮ ਆਪਾਂ ਤੋੜ ਲਏ ਤੇ ਕੁਛ ਕੁ ਸ਼ਲਗਮ ਆਪਾਂ ਰਹਿਣ ਤੇ, ਜਿਹੜੇ ਨਿੱਕੇ ਨਿੱਕੇ ਆ ਉਹਨਾਂ ਨੂੰ ਆਪਾਂ ਰਹਿਣ ਦਿੰਨੇ ਆ, ਵੱਡੇ ਜਿਹੜੇ ਉਹ ਸਾਰੇ ਆਪਾਂ ਕੱਢ ਲੈਂਦੇ ਆ। ਇਹ ਸ਼ਲਗਮ ਦੇ ਜਿਹੜੇ ਕੁਛ ਕੁਛ ਪੱਤੇ ਆ ਨਾ, ਉਹ ਆਪਾਂ ਨਾਲ ਰਹਿਣ ਦਾਂਗੇ। ਇਹ ਵੱਡੇ ਵੱਡੇ ਪੱਤੇ ਜਿਹੜੇ ਆਪਾਂ ਸਾਰੇ ਉਤਾਰ ਕੇ ਇੱਥੇ ਰੱਖ ਦਿੰਨੇ ਆ, ਕਿਉਂਕਿ ਇੱਥੇ ਗਾਵਾਂ ਗੂਵਾਂ ਲੰਘਦੀਆਂ ਰਹਿੰਦੀਆਂ, ਉਹਨਾਂ ਨੂੰ ਬਾਅਦ ਚ ਪਾ ਦਈਦੇ। ਤੇ ਜਿਹੜੇ ਨਿੱਕੇ ਨਿੱਕੇ ਪੱਤੇ ਆ ਨਾ, ਇਹਨਾਂ ਨੂੰ ਆਪਾਂ ਰਹਿਣ ਦਾਂਗੇ, ਇਹ ਨਾਲ ਹੀ ਇਹਦੇ ਵਰਤ ਲਾਂਗੇ ਆਪਾਂ। ਤੇ ਸ਼ਲਗਮ ਦੇ ਪੱਤੇ ਆਪਾਂ ਸਾਰੇ ਉਤਾਰਤੇ ਆ। ਇਹ ਜਿਹੜੇ ਪੱਤੇ ਆ, ਇਹਨਾਂ ਚੋਂ ਸਾਫ਼-ਸਾਫ਼ ਪੱਤੇ ਆਪਾਂ ਨਾਲ ਹੀ ਇਸਤੇਮਾਲ ਕਰਾਂਗੇ। ਸਾਡੀ ਗੁੱਡੋ ਜਿਹੜੀ ਉਹ ਸ਼ਲਗਮ ਬਿਲਕੁਲ ਨਹੀਂ ਖਾਂਦੀ। ਉਹਨੂੰ ਸਾਗ ਦੇ ਦਿਓ ਚਾਹੇ ਕੁਛ ਵੀ ਬਣਾ ਕੇ ਦੇ ਦਿਓ, ਉਹਨੇ ਕਹਿਣਾ ਮੰਮਾ ਮੈਂ ਸ਼ਲਗਮ ਨਹੀਂ ਖਾਣਾ, ਕੁਛ ਹੋਰ ਖਾ ਲੂੰਗੀ। ਤੇ ਆਪਾਂ ਇਹ ਨਵਾਂ ਤਰੀਕਾ ਲੱਭਿਆ ਉਹਨੂੰ ਸ਼ਲਗਮ ਖਵਾਉਣ ਦਾ, ਕਿਉਂਕਿ ਜਿਵੇਂ ਆਪਾਂ ਤੁਹਾਨੂੰ ਦੱਸਿਆ ਕਿ ਸਿਹਤ ਵਾਸਤੇ ਬਹੁਤ ਜ਼ਿਆਦਾ, ਖਾਸ ਕਰਕੇ ਜਿਹੜੇ ਬੱਚੇ ਵਧਦੇ ਪਏ ਨਾ, ਉਹਨਾਂ ਨੂੰ ਇਹ ਬਹੁਤ ਹੀ ਜ਼ਰੂਰੀ ਹੈ ਸ਼ਲਗਮ ਖਾਣੇ। ਤੇ ਆਪਾਂ ਥੋੜਾ ਜਿਹਾ ਹੁਣ ਇਹ ਰੈਸਪੀ 'ਚ ਪਾਉਣ ਵਾਸਤੇ ਧਨੀਆ ਵੀ ਤੋੜ ਲੈਂਦੇ। ਧਨੀਆ ਜਿਹੜਾ ਆਪਣਾ ਬਹੁਤ ਵਧੀਆ ਹੋਇਆ ਵਾ, ਹੁਣ ਨਾ ਜਿਵੇਂ ਕੋਰਾ ਜਿਹਾ ਪੈਣ ਲੱਗ ਪਿਆ ਨਾ, ਉਹਦੇ ਕਰਕੇ ਜਿਹੜਾ ਥੋੜਾ ਖਰਾਬ ਹੋ ਰਿਹਾ। ਇੱਕ ਵਾਰੀ ਵੱਡਾ ਵੱਡਾ ਸਾਰਾ ਤੋੜ ਲਾਂਗੇ ਆਪਾਂ ਤੇ ਫਿਰ ਇਹ ਦੁਬਾਰਾ ਫੇਰ ਫੁੱਟਣ ਲੱਗ ਜੂਗਾ। ਇੰਨਾ ਆਪਾਂ ਤੋੜ ਲਿਆ ਤੇ ਹੁਣ ਆਪਾਂ ਚੱਲਦੇ ਆਂ ਜੀ ਆਪਣੀ ਰਸੋਈ ਦੇ ਵਿੱਚ। ਕੀ ਕੀ ਤਿਆਰੀ ਕਰਦੇ ਆਂ, ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਧੋ ਲੈਂਦੇ ਆਂ, ਫਿਰ ਆਪਾਂ ਤੁਹਾਨੂੰ ਦੱਸਦੇ ਆਂ ਕਿ ਇਹਦਾ ਆਪਾਂ ਕੀ ਬਣਾਉਣ ਲੱਗੇ। ਮੂਲੀ ਵੀ ਇੱਕ ਲੈ ਕੇ ਚੱਲ।
ਤੇ ਇਹ ਦੇਖੋ ਜੀ, ਆਪਾਂ ਜਿਹੜੇ ਸ਼ਲਗਮ ਰਗੜੇ ਸੀਗੇ, ਉਹਨਾਂ ਨੂੰ ਆਪਾਂ 15-20 ਮਿੰਟ ਜਿਹੜਾ ਨਮਕ ਪਾ ਕੇ ਰੱਖਤਾ ਸੀਗਾ ਤੇ ਇਹਨਾਂ ਨੇ ਕਾਫੀ ਪਾਣੀ ਛੱਡ ਦਿੱਤਾ। ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨਾ ਪਾਣੀ ਆ। ਇਹਨਾਂ ਸਾਰਿਆਂ ਦਾ ਪਾਣੀ ਜਿਹੜਾ ਆਪਾਂ ਪਹਿਲਾਂ ਇਹਨਾਂ ਨੂੰ ਨਿਚੋੜ ਲੈਂਦੇ ਚੰਗੀ ਤਰ੍ਹਾਂ ਤੇ ਫਿਰ ਅੱਗੇ ਆਪਾਂ ਤੁਹਾਨੂੰ ਦੱਸਦੇ ਵੀ ਕੀ ਕਰਨਾ। ਤੇ ਇਹਦੇ ਵਿੱਚ ਆਪਾਂ ਜਿਹੜਾ ਜਿਹੜਾ ਸਮਾਨ ਪਾਉਣਾ, ਉਹ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਇਹ ਪਿਆਜ਼ ਕੱਟਿਆ ਜੀ ਇੱਕ ਆਪਾਂ ਬਰੀਕ ਬਰੀਕ, ਤੇ ਨਾਲ ਇਹ ਅਦਰਕ ਆ, ਇਹ ਵੀ ਆਪਾਂ ਇਹ 'ਚ ਬਰੀਕ ਬਰੀਕ ਕੱਟਿਆ ਵਾ। ਅਦਰਕ ਜ਼ਰੂਰ ਪਾਇਓ ਜੀ, ਪਿਆਜ਼ ਭਾਵੇਂ ਤੁਸੀਂ ਸਕਿਪ ਕਰ ਸਕਦੇ ਹੋ। ਨਾਲ ਆਪਾਂ ਕੱਟੀਆਂ ਜੀ ਇਹਦੇ ਵਿੱਚ ਦੋ ਤਿੰਨ ਹਰੀਆਂ ਮਿਰਚਾਂ ਤੇ ਇਹ ਹਰਾ ਧਨੀਆ। ਤੇ ਇਹ ਸਾਰੇ ਜਿਹੜੇ ਸ਼ਲਗਮ ਆ, ਇਹਨਾਂ ਦਾ ਆਪਾਂ ਚੰਗੀ ਤਰ੍ਹਾਂ ਪਹਿਲਾਂ ਪਾਣੀ ਨਿਚੋੜ ਲੈਂਦੇ। ਪਾਣੀ ਨਹੀਂ ਇਹਦੇ ਵਿੱਚ ਬਿਲਕੁਲ ਵੀ ਰਹਿਣਾ ਚਾਹੀਦਾ। ਤੇ ਪਾਣੀ ਨਿਚੋੜ ਕੇ ਆਪਾਂ ਇਦਾਂ ਇਹਦੇ ਐਸ ਵਾਲੇ ਡੋਂਗੇ 'ਚ ਪਾਈ ਜਾਵਾਂਗੇ। ਪਾਣੀ ਦੇਖ ਲਓ ਕਿੰਨਾ ਛੱਡਿਆ ਸ਼ਲਗਮ ਨੇ। ਜਿਵੇਂ ਆਪਾਂ ਮੂਲੀ ਨੂੰ ਪਰੌਂਠੇ ਬਣਾਉਂਦੇ ਆ ਤੇ ਰਗੜਦੇ ਆ ਤੇ ਪਾਣੀ ਇਦਾਂ ਆਪਾਂ ਉਹਦਾ ਕੱਢ ਦਿੰਦੇ ਹਾਂ, ਚਾਹੇ ਉਹਦੇ ਕੋਫਤੇ ਬਣਾਉਣ ਲੱਗਿਆ। ਸੋ ਇਸੇ ਤਰ੍ਹਾਂ ਤੁਸੀਂ ਇਹਦਾ ਜਿਹੜਾ ਵਾ ਪਾਣੀ ਚੰਗੀ ਤਰ੍ਹਾਂ ਕੱਢ ਲੈਣਾ। ਇੱਕ ਤੇ ਇਹਦਾ ਕਸੈਲਾਪਣ ਜਿਹਾ ਨਿਕਲ ਜੂਗਾ, ਜਿਹੜਾ ਕਿ ਬੱਚਿਆਂ ਨੂੰ ਪਸੰਦ ਨਹੀਂ ਆਉਂਦਾ, ਤੇ ਦੂਜਾ ਵਾ ਜਿਹੜਾ ਤੁਹਾਡਾ ਜਦੋਂ ਤੁਸੀਂ ਰੈਸਪੀ ਬਣਾਓਗੇ ਤੇ ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਊਗੀ। ਇਹਦੇ ਵਿੱਚ ਜਿਹੜੇ ਆਪਾਂ ਬਰੀਕ ਬਰੀਕ ਪੱਤੇ ਸੀ ਨਾ ਇਹਦੇ, ਉਹ ਵੀ ਆਪਾਂ ਕੱਟ ਕੇ ਤੇ ਇਹਦੇ ਵਿੱਚ ਪਾਤਾ। ਇਹ ਤੁਸੀਂ ਇੱਥੇ ਹੀ ਪੱਤੇ ਪਾਉਣੇ ਜਦੋਂ ਨਮਕ ਪਾਉਣਾ, ਕਿਉਂਕਿ ਪੱਤਿਆਂ ਵਿੱਚ ਵੀ ਥੋੜਾ ਜਿਹਾ ਕਸੈਲਾਪਨ ਹੁੰਦਾ।
ਤੁਸੀਂ ਇੱਦਾਂ ਹੱਥ ਨਾਲ ਘੁੱਟ ਕੇ ਨਿਚੋੜ ਸਕਦੇ ਹੋ, ਨਹੀਂ ਤਾਂ ਤੁਸੀਂ ਕੋਈ ਮਲਮਲ ਦਾ ਕੱਪੜਾ ਲੈ ਕੇ ਉਹ 'ਚ ਵੀ ਨਿਚੋੜ ਸਕਦੇ ਹੋ ਜਾਂ ਕੋਈ ਛੰਨੀ 'ਚ, ਜਿੱਦਾਂ ਤੁਹਾਨੂੰ ਆਸਾਨ ਲੱਗਦਾ। ਮੈਂ ਬਸ ਇੱਦਾਂ ਹੀ ਕਰ ਲੈਂਦੀ। ਤੇ ਇਹ ਵਾਲਾ ਜਿਹੜਾ ਪਾਣੀ ਆ, ਇਹ ਪੂਰਾ ਹਾਜ਼ਮੇ ਵਾਲਾ ਪਾਣੀ ਆ, ਵੀ ਜੇਕਰ ਤੁਸੀਂ ਸਿਆਣੇ ਕੋਈ ਨਮਕ ਪਾ ਕੇ ਇਹਦੇ ਵਿੱਚ, ਨਮਕ ਤੇ ਆਲਰੇਡੀ ਇਹਦੇ ਵਿੱਚ ਹੈਗਾ ਵਾ, ਥੋੜ੍ਹਾ ਜਿਹਾ ਕਾਲਾ ਨਮਕ ਹੋਰ ਪਾ ਕੇ ਤੇ ਤੁਸੀਂ ਇਹਨੂੰ ਪੀ ਵੀ ਸਕਦੇ ਹੋ, ਤੇ ਅਦਰਵਾਈਜ਼ ਤੁਸੀਂ ਇਹਦੇ ਨਾਲ ਆਟਾ ਗੁੰਨ ਲਿਓ ਜੀ। ਹੁਣ ਸਾਰੇ ਸ਼ਲਗਮ ਆਪਾਂ ਜਿਹੜੇ ਨਿਚੋੜ ਲਏ ਆ ਤੇ ਇਹਦੇ ਵਿੱਚ ਇਹ ਸਾਰਾ ਸਮਾਨ ਆਪਾਂ ਪਾ ਦਿੰਨੇ, ਅਦਰਕ, ਹਰੀਆਂ ਮਿਰਚਾਂ ਤੇ ਧਨੀਆ, ਤੇ ਇਹਨਾਂ ਸਾਰਿਆਂ ਨੂੰ ਆਪਾਂ ਮਿਕਸ ਕਰ ਲੈਂਦੇ। ਇਹ ਜਿਹੜੀਆਂ ਇਹਦੀਆਂ ਸ਼ਲਗਮ ਦੀ ਇੱਦਾਂ ਦੋ ਰੈਸਪੀਆਂ ਬਣਦੀਆਂ, ਵੀ ਇੱਦਾਂ ਕਰਕੇ ਤੁਸੀਂ ਇਹਦੇ ਵਿੱਚ ਇੱਥੇ ਹੁਣ ਬੇਸਨ ਵੀ ਐਡ ਕਰ ਸਕਦੇ ਹੋ। ਬੇਸਨ ਨੂੰ ਐਡ ਕਰਕੇ ਥੋੜ੍ਹਾ ਜਿਹਾ ਵੀ ਜੇਕਰ ਤੁਹਾਨੂੰ ਲੱਗੇ ਵਿੱਚ ਪਾਣੀ ਪਾਉਣ ਦੀ ਜ਼ਰੂਰਤ ਆ ਤੇ ਤੁਸੀਂ ਇਹਦੇ ਵਿੱਚ ਪਾਣੀ ਪਾ ਲੈਣਾ ਤੇ ਇਹਦਾ ਥੋੜ੍ਹਾ ਜਿਹਾ ਬੈਟਰ ਬਣਾ ਲੈਣਾ, ਵੀ ਜਿਹੜਾ ਹੱਥਾਂ 'ਤੇ ਰੱਖ ਕੇ ਚੰਗੀ ਤਰ੍ਹਾਂ ਗੋਲ ਹੋ ਜੇ, ਤੇ ਉਹਨੂੰ ਤੇਲ ਦੇ ਵਿੱਚ ਤਲ ਕੇ ਤੇ ਯਾਨੀ ਕਿ ਸ਼ਲਗਮ ਦੇ ਕੋਫਤੇ ਬਣਾ ਕੇ ਤੁਸੀਂ ਇਹਦੀ ਸਬਜ਼ੀ ਵੀ ਬਣਾ ਸਕਦੇ ਹੋ। ਪਰ ਅੱਜ ਆਪਾਂ ਇਹਦੀ ਸਬਜ਼ੀ ਨਹੀਂ ਬਣਾ ਰਹੇ, ਆਪਾਂ ਇਹਦੇ ਬਣਾ ਰਹੇ ਹਾਂ ਜੀ ਪਰੌਂਠੇ। ਤੇ ਸੋ ਇਹ ਸਾਰੇ ਚੀਜ਼ਾਂ ਨੂੰ ਆਪਾਂ ਜਿਹੜਾ ਮਿਕਸ ਕਰ ਲਿਆ ਤੇ ਇਹਦੇ ਵਿੱਚ ਪਾ ਦਿੰਦੇ ਹਾਂ ਆਪਾਂ ਬੇਸਿਕ ਮਸਾਲੇ, ਜਿਹੜੀ ਕਿ ਆਪਣੀ ਜ਼ਬਾਨ ਮੰਗਦੀ ਆ ਕਿ ਕਰਾਰਾ ਕੋਈ ਹੋਵੇ, ਚਟਪਟਾ ਹੋਵੇ ਚੀਜ਼। ਸੋ ਜਿਹੜਾ ਜ਼ਬਾਨ ਦਾ ਹੀ ਸਵਾਦ ਹੁੰਦਾ ਸਾਰਾ ਮਸਾਲਿਆਂ ਦਾ। ਇਹਦੇ ਵਿੱਚ ਆਪਾਂ ਨਮਕ, ਮਿਰਚ, ਆਮਚੂਰ ਪਾਊਡਰ ਸਾਰਾ ਕੁਝ ਆਪਾਂ ਇਹਦੇ ਵਿੱਚ ਪਾ ਦੇਣਾ। ਸਾਰੇ ਮਸਾਲੇ ਪਾ ਕੇ ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਂਦੇ ਆ, ਵੀ ਜਿਹੜੇ ਇਕੱਲਾ ਇਕੱਲਾ ਮਸਾਲਾ ਆਪਾਂ ਪਾਇਆ ਉਹ ਸਾਰੇ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜਾਣ। ਇੱਥੇ ਜਿਹੜੇ ਤੁਹਾਡੇ ਸ਼ਲਗਮ ਆ ਉਹ ਚੰਗੀ ਤਰ੍ਹਾਂ ਇਹਨਾਂ ਦਾ ਪਾਣੀ ਨਿਚੋੜਿਆ ਹੋਣਾ ਚਾਹੀਦਾ, ਕਿਉਂਕਿ ਜਦੋਂ ਆਪਾਂ ਨਮਕ ਪਾਉਂਦੇ ਆ ਫਿਰ ਥੋੜ੍ਹੇ ਜਿਹੇ ਢਿੱਲੇ ਤਾਂ ਹੋ ਹੀ ਜਾਂਦੇ ਆ। ਹੁਣ ਇੱਦਾਂ ਇੱਕ ਆਪਾਂ ਪੇੜਾ ਲੈ ਕੇ ਤੇ ਜਿਵੇਂ ਆਪਾਂ ਨੋਰਮਲ ਸਾਰੇ ਪਰੌਂਠੇ ਬਣਾਉਂਦੇ ਆ, ਉਸੇ ਤਰ੍ਹਾਂ ਆਪਾਂ ਇਹਦਾ ਪਰੌਂਠਾ ਬਣਾ ਲੈਣਾ। ਇੱਦਾਂ ਇੱਕ ਲੋਈ ਲੈ ਕੇ ਉਹਨੂੰ ਗੋਲ ਜਿਹਾ ਕਰਕੇ ਤੇ ਫਿਰ ਆਪਾਂ ਉਹਦੇ ਵਿੱਚ ਸਟਫਿੰਗ ਜਿਹੜੀ ਇਹ ਆਪਾਂ ਬਣਾਈ ਸੀ ਸ਼ਲਗਮ ਦੀ, ਇਹ ਸਾਰੀ ਆਪਾਂ ਇਹਦੇ ਵਿੱਚ ਭਰ ਕੇ ਤੇ ਉੱਪਰੋਂ ਕਰ ਦਾਂਗੇ ਇਹਨੂੰ ਬੰਦ। ਤੇ ਜਦੋਂ ਆਪਾਂ ਮੂਲੀ ਚਾਹੇ ਆਲੂ ਚਾਹੇ ਇਹਦਾ ਸ਼ਲਗਮ ਦੇ ਪਰੌਂਠੇ ਬਣਾਉਂਦੇ ਆ ਨਾ, ਤੇ ਇਹਨਾਂ ਨੂੰ ਇੱਕਦਮ ਨਹੀਂ ਆਪਾਂ ਵੇਲਦੇ, ਪਹਿਲਾਂ ਥੋੜ੍ਹਾ ਜਿਹਾ ਆਪਾਂ ਇਹਦਾ ਹੱਥ ਨਾਲ ਕਰਦੇ ਆ ਤਾਂ ਕਿ ਜਿਹੜੀ ਸਟਫਿੰਗ ਆਪਾਂ ਇਹਦੇ ਵਿੱਚ ਭਰੀ ਆ, ਜਿੰਨਾ ਵੀ ਮਟੀਰੀਅਲ, ਉਹ ਸਾਰਾ ਹੀ ਇਹਦੇ ਵਿੱਚ ਚੰਗੀ ਤਰ੍ਹਾਂ ਫੈਲ ਜੇ। ਤੇ ਜੇ ਆਪਾਂ ਸਿੱਧਾ ਹੀ ਵੇਲਣ ਲੱਗ ਜਾਂਗੇ ਨਾ, ਤੇ ਫਿਰ ਪਰੌਂਠਾ ਆਪਣਾ ਜਿਹੜਾ ਉਹ ਫਟ ਜਾਂਦਾ। ਸੋ ਇੱਦਾਂ ਤੁਸੀਂ ਬਣਾ ਕੇ ਆਪਣੇ ਬੱਚਿਆਂ ਨੂੰ ਖਵਾਇਓ, ਬੱਚਿਆਂ ਨੂੰ ਤੁਹਾਡਿਆਂ ਨੂੰ ਪਤਾ ਨਹੀਂ ਲੱਗਣਾ ਕਿ ਉਹ ਮੂਲੀ ਦੇ ਪਰਾਂਠੇ ਖਾ ਰਹੇ ਆ ਚਾਹੇ ਕਿਹੜੇ ਪਰਾਂਠੇ ਖਾ ਰਹੇ ਆ। ਜਿਵੇਂ ਆਪਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਸ਼ਲਗਮ ਜਿਹੜਾ ਖਵਾਉਣਾ ਉਹ ਬਹੁਤ ਜ਼ਰੂਰੀ ਆ। ਤੇ ਹੁਣ ਆਪਣਾ ਪਰੌਂਠਾ ਦੇਖੋ ਬਣ ਗਿਆ ਤੇ ਇਹਨੂੰ ਦੇਸੀ ਘਿਓ ਲਾ ਕੇ ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਤਲ ਲੈਂਦੇ।
ਤੇ ਲੋ ਜੀ, ਆਪਣਾ ਪਰੌਂਠਾ ਬਣ ਕੇ ਰੈਡੀ ਹੋ ਚੁੱਕਿਆ। ਹੁਣ ਆਪਾਂ ਇਦਾਂ ਹੀ ਸਾਰੇ ਪਰੌਂਠੇ ਬਣਾ ਲੈਂਦੇ ਆ ਤੇ ਨਾਲ ਹੀ ਗੁੱਡੋ ਨੂੰ ਦੇਖ ਕੇ ਆਉਂਦੇ ਆ, ਦੇਖਦੇ ਹਾਂ ਉਹਦਾ ਰਿਵਿਊ ਕਿ ਉਹਨੂੰ ਕਿੱਦਾਂ ਪਤਾ ਲੱਗਦਾ ਹੈ ਕਿ ਨਹੀਂ ਲੱਗਦਾ, ਚਾਹੇ ਉਹਨੂੰ ਟੇਸਟੀ ਲੱਗਦੇ ਕਿ ਨਹੀਂ ਲੱਗਦੇ, ਕਿਉਂਕਿ ਆਪਾਂ ਵੀ ਇਹ ਨਵਾਂ ਹੀ ਤਰੀਕਾ ਕੱਢਿਆ। ਵੈਸੇ ਮੈਂ ਜਿਹੜੇ ਉਹ ਕੋਫਤੇ ਵਗੈਰਾ ਤਾਂ ਬਣਾ ਦਿੰਦੀ ਹੁੰਦੀ, ਪਰ ਪਰੌਂਠੇ ਦਾ ਅੱਜ ਨਵਾਂ ਹੀ ਤਰੀਕਾ ਕੱਢਿਆ, ਕਿਉਂਕਿ ਅੱਜ ਉਹਨੇ ਕਿਹਾ ਸੀ, ਵੈਸੇ ਆਲੂ ਵਾਲੇ ਪਰੌਂਠੇ ਉਹਨੂੰ ਜ਼ਿਆਦਾ ਪਸੰਦ ਆ। ਕਹਿੰਦੀ ਮੰਮੀ ਵੀ ਆਲੂ ਵਾਲੇ ਪਰੌਂਠੇ। ਮੈਂ ਕਿਹਾ ਨਹੀਂ ਬੇਟਾ, ਬਹੁਤ ਮੂਲੀਆਂ ਹੀ ਆਪਣੇ ਗਾਰਡਨ 'ਚ, ਆਪਾਂ ਉਹ ਬਣਾਉਂਦੇ ਹਾਂ। ਕਹਿੰਦੀ ਠੀਕ ਆ। ਤੇ ਆਪਾਂ ਬਣਾ ਸ਼ਲਗਮ ਦੇ ਰਹੇ ਆ, ਵੇਖਦੇ ਆ ਕਿੱਦਾਂ ਉਹਨੂੰ ਲੱਗਦੇ ਨੇ। ਤੇ ਲੋ ਜੀ, ਆਪਣਾ ਦੂਸਰਾ ਪਰੌਂਠਾ ਵੀ ਬਣ ਗਿਆ। ਹੁਣ ਬਾਕੀ ਦੇ ਬਾਅਦ ਚ ਬਣਾਉਂਦੇ, ਪਹਿਲਾਂ ਆਪਾਂ ਦੇ ਕੇ ਆਉਂਦੇ ਗੁੱਡੋ ਨੂੰ। ਤੇ ਆਪਾਂ ਰੱਖ ਲਿਆ ਜੀ ਆਪਣਾ ਘਰ ਦਾ ਬਣਿਆ ਦੇਸੀ ਮੱਖਣ ਤੇ ਨਾਲ ਹੀ ਰੋਟੀ ਲੈ ਕੇ ਚੱਲੇ ਆ। ਕਿ ਸ਼ਲਗਮ ਦੇ ਨਾਲ ਵੀ ਨਹੀਂ ਆਪਾਂ ਦਹੀਂ ਖਾ ਸਕਦੇ, ਕਿਉਂਕਿ ਜਿਵੇਂ ਆਪਾਂ ਤੁਹਾਨੂੰ ਮੂਲੀ ਨਾਲ ਦੱਸਿਆ ਵੀ ਮੂਲੀ ਦੇ ਪਰਾਂਠੇ ਨਾਲ ਦਹੀਂ ਨਹੀਂ ਖਾਈਦਾ। ਤੁਸੀਂ ਇਹਨੂੰ ਮੱਖਣ ਨਾਲ ਖਾ ਸਕਦੇ ਹੋ, ਚਾਹੇ ਤੁਸੀਂ ਜੇ ਕੋਈ ਲਾਈਟ ਬਣਾਇਆ ਪਰੌਂਠਾ ਤੇ ਕਿ ਅਚਾਰ ਨਾਲ, ਚਾਹੇ ਤੁਸੀਂ ਇਹਨੂੰ ਕਿਸੇ ਸਬਜ਼ੀ ਨਾਲ ਖਾ ਸਕਦੇ ਹੋ। ਦਹੀਂ ਨਾਲ ਨਾ ਖਾਇਆ ਕਰੋ, ਕਿਉਂਕਿ ਮੂਲੀ ਦੇ ਨਾਲ ਜਿਹੜਾ ਦਹੀਂ ਆ ਉਹਦਾ ਕੋਈ ਮੇਲ ਨਹੀਂ ਹੈਗਾ। ਸੋ ਬਾਕੀ ਜਿਹੜੇ ਖਾਂਦੇ ਆ ਉਹ ਖਾਣ, ਉਹਨਾਂ ਨੂੰ ਆਪਾਂ ਡੱਕ ਨਹੀਂ ਸਕਦੇ। ਹੁਣ ਆਪਾਂ ਗੁੱਡੋ ਨੂੰ ਦੇ ਕੇ ਆਉਂਦੇ ਆ ਤੇ ਉਹਦਾ ਰਿਵਿਊ ਦੇਖਦੇ ਆ ਵੀ ਉਹਨੂੰ ਪਤਾ ਲੱਗਦਾ ਕਿ ਨਹੀਂ, ਚਾਹੇ ਉਹਨੂੰ ਟੇਸਟੀ ਲੱਗਦਾ ਕਿ ਨਹੀਂ ਪਰੌਂਠਾ। ਮੇਨ ਗੱਲ ਇਹੀ ਹੈ ਕਿ ਬੱਚਿਆਂ ਨੂੰ ਟੇਸਟ ਲੱਗਣਾ ਚਾਹੀਦਾ ਵਾ ਕੋਈ ਚੀਜ਼ ਤੁਸੀਂ ਬਣਾ ਰਹੇ ਹੋ। ਗੁੱਡੂ ਲੈ ਪਰਾਂਠਾ, ਤੇਰਾ ਮੂਲੀ ਦਾ ਪਰਾਂਠਾ ਖਾ ਕੇ ਦੱਸ, ਕਿਉਂਕਿ ਅੱਜ ਰਿਵਿਊ ਜਿਹੜਾ ਉਹ ਤੂੰ ਦੇਣਾ, ਠੀਕ ਹੈ? ਤੈਨੂੰ ਕਿੱਦਾਂ ਦਾ ਲੱਗਦਾ ਹੈ? ਅਸਲ ਦੱਸਣਾ, ਅਸਲ, ਐ ਨਹੀਂ ਜਿਵੇਂ ਖਾ ਕੇ ਕਈ ਵੀਡੀਓ ਵਾਲੇ ਕਰਦੇ ਹੁੰਦੇ ਨਾ, ਬਹੁਤ ਅੱਛਾ, ਬਹੁਤ ਅੱਛਾ।
ਬਹੁਤ ਟੇਸਟੀ ਹੈ, ਬਸ ਕੁਛ ਵੱਖਰਾ ਜਿਹਾ ਲੱਗ ਰਿਹਾ, ਮੂਲੀ ਦਾ ਤਾਂ ਨਹੀਂ ਲੱਗ ਰਿਹਾ।
ਮੂਲੀ ਦਾ ਨਹੀਂ ਲੱਗ ਰਿਹਾ?
ਨਹੀਂ।
ਵੱਖਰਾ ਜਿਹਾ ਟੇਸਟੀ ਹੈ ਵੈਸੇ।
ਬਹੁਤ ਟੇਸਟੀ ਵੈਸੇ।
ਪਰ ਮੈਂ ਦੱਸਾਂ ਕਾਹਦੇ ਬਣਾਏ ਸੀ? ਸ਼ਲਗਮ ਦੇ।
ਸ਼ਲਗਮ ਦੇ?
ਹਾਂ, ਸ਼ਲਗਮ ਦੇ ਪਰੌਂਠੇ ਬਣਾਏ ਅੱਜ। ਟੇਸਟੀ ਹੈ, ਲੈ ਮੈਂ ਵੀ ਖਾ ਕੇ ਦੱਸ।
ਤੇ ਮੂਲੀ ਦਾ ਟੇਸਟ ਆ ਰਿਹਾ।
ਜਮਾ ਪਤਾ ਨਹੀਂ ਲੱਗਦਾ। ਕੋਈ ਇਹ 'ਚ ਕਸੈਲਾਪਨ ਨਹੀਂ ਹੈਗਾ, ਕੋਈ 'ਚ ਕੜੱਤਣ ਨਹੀਂ ਆਉਂਦੀ। ਰੀਅਲ ਆਪਾਂ ਤੁਹਾਨੂੰ ਦੱਸਦੇ ਹਾਂ, ਬਹੁਤ ਹੀ ਜ਼ਿਆਦਾ ਟੇਸਟੀ ਲੱਗਾ। ਇਹ ਨਹੀਂ ਕਿ ਮੈਂ ਬਣਾਇਆ, ਤੁਸੀਂ ਵੀ ਬਣਾ ਕੇ ਖਾ ਕੇ ਘਰੇ ਦੇਖੋ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿ ਇਹ ਜਿਹੜੀ ਚੀਜ਼ ਆ ਇਹ ਸ਼ਲਗਮ ਦੀ ਬਣਾਈ ਆਪਾਂ ਚਾਹੇ ਮੂਲੀ ਦਾ ਪਰੌਂਠਾ, ਜਮਾਂ ਨਹੀਂ ਤੁਹਾਨੂੰ ਪਤਾ ਲੱਗਣਾ।
ਗੁੱਡੋ ਨੂੰ ਕੋਈ ਗੈਸ ਨਹੀਂ ਕਰ ਪਾ ਰਹੀ ਸੀਗੀ ਵੀ ਕਿਸ ਚੀਜ਼ ਦਾ ਵਾ, ਤੇ ਕਹਿੰਦੀ ਮੰਮਾ ਕੁਝ ਵੱਖਰਾ ਲੱਗਦਾ, ਪਰ ਟੇਸਟੀ ਬਹੁਤ ਬਣਿਆ ਵਾ। ਇਹ ਜਿਹੜੀਆਂ ਸਾਡੇ ਪਿੰਡਾਂ ਵਰਗਿਆਂ ਦੀਆਂ ਜਿਹੜੀਆਂ ਚੀਜ਼ਾਂ ਸੀ, ਜਿਵੇਂ ਵੀ ਮੰਨ ਲਓ ਉਦੋਂ ਪਹਿਲਾਂ ਘੱਟ ਹੁੰਦਾ ਸੀ ਖਾਣ ਪੀਣ ਨੂੰ, ਬਸ ਇਹਨਾਂ ਚੀਜ਼ਾਂ ਦਾ ਐਕਸਪੈਰੀਮੈਂਟ, ਖਾਸ ਕਰਕੇ ਮੈਨੂੰ ਬਹੁਤ ਸ਼ੌਂਕ ਹੁੰਦਾ ਵੀ ਕਿਸ ਚੀਜ਼ ਦਾ ਐਕਸਪੈਰੀਮੈਂਟ ਕੀਤਾ ਜਾਵੇ। ਜਿਵੇਂ ਕਿ ਅੱਜ ਕੱਲ੍ਹ ਲੋਕੀ ਕੱਚੇ ਆਲੂਆਂ ਦਾ ਵੀ ਆਲੂਆਂ ਦੇ ਛੇਤੀ ਛੇਤੀ ਪਰੌਂਠੇ ਨਾ ਉਹਨੂੰ ਕ੍ਰਸ਼ ਕਰਕੇ ਤੇ ਛੇਤੀ ਛੇਤੀ ਬਸ ਉਹਦਾ ਤੜਕਾ ਲਾ ਕੇ ਤੇ ਉਹਦੇ ਪਰੌਂਠੇ ਬਣਾ ਲੈਂਦੇ ਆ। ਸੋ ਵੱਖਰਾ ਵੱਖਰਾ ਕੁਝ ਕਰਦੇ ਰਹਿਣਾ ਚਾਹੀਦਾ ਵਾ, ਵੱਖਰਾ ਵੱਖਰਾ ਜਿਹੜਾ ਟੇਸਟ ਲੈਂਦੇ ਰਹਿਣਾ ਚਾਹੀਦਾ ਵਾ। ਸੋ ਅੱਜ ਤੋਂ ਬਾਅਦ ਆਪਣੇ ਘਰ ਸ਼ਲਗਮ ਦੇ ਵੀ ਪਰਾਂਠੇ ਬਣਨਗੇ।
ਮੂਲੀ ਦੇ ਵੀ
ਤੁਸੀਂ ਮਿਕਸ ਕਰਕੇ ਵੀ ਬਣਾ ਸਕਦੇ ਹੋ ਸ਼ਲਗਮ ਮੂਲੀ ਦੇ, ਤੁਸੀਂ ਇਕੱਲੇ ਸ਼ਲਗਮ ਦੇ ਵੀ ਬਣਾ ਸਕਦੇ ਹੋ। ਹੁਣ ਸਾਨੂੰ ਤੁਸੀਂ ਇਹ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਦੀ ਜਿਹੜੀ ਰੈਸਪੀ ਆ, ਖਾਸ ਕਰਕੇ ਆਪਾਂ ਬੱਚਿਆਂ ਵਾਸਤੇ ਬਣਾਈ ਸੀ, ਉਹ ਕਿੱਦਾਂ ਦੀ ਲੱਗੀ। ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਿਆਦਾ ਕਰ ਦਿਓ ਜੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਆ ਜੀ ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਬਾਕੀ ਮੇਨ ਮੁੱਦਾ ਮੇਰਾ ਇਹ ਸੀਗਾ ਵੀ ਗੁੱਡੋ ਨੂੰ ਸ਼ਲਗਮ ਖਵਾਉਣੇ ਆ, ਇਹ ਟਾਰਗੇਟ ਸੀਗਾ ਸਾਡਾ ਅੱਜ। ਤੇ ਗੁੱਡੋ ਅਸੀਂ ਤੈਨੂੰ ਸ਼ਲਗਮ ਖਵਾਤੇ। ਸਾਗ ਵੀ ਖਾਇਆ ਕਰ, ਬਹੁਤ ਟੇਸਟੀ ਬਣਦਾ ਬੱਚੇ।
ਸਾਗ ਮਿੱਠਾ ਲੱਗਦਾ ਤਾਂ ਨਹੀਂ ਮੈਂ ਕਰਦਾ।
ਕੱਲਾ ਨਮਕੀਨ ਖਾ ਲਿਆ ਕਰ, ਆਪਾਂ ਮਿੱਠਾ ਨਾ ਪਾਇਆ ਕਰਾਂਗੇ, ਠੀਕ ਆ। ਬਾਕੀ ਮੂਲੀ ਦੇ ਪਰੌਂਠਿਆਂ ਵਾਂਗੂ ਹੀ ਇਹਨਾਂ ਦਾ ਟੇਸਟ ਆ ਰਿਹਾ ਤੇ ਆਪਣੇ ਜਿਹੜੇ ਸ਼ਲਗਮ ਦੇ ਪਰੌਂਠੇ ਆ, ਗੋਂਗਲੂਆਂ ਦੇ ਪਰੌਂਠੇ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਸਫਲ ਹੋ ਚੁੱਕੇ ਆ। ਸੋ ਇਸ ਵੀਡੀਓ ਦਾ ਆਪਾਂ ਇੱਥੇ ਕਰਦੇ ਜੀ ਐਂਡ, ਮਿਲਦੇ ਹਾਂ ਇੱਕ ਨਵੀਂ ਵੀਡੀਓ, ਤਦ ਤੱਕ ਲਈ
ਬਾਏ ਕਰਨਾ।
ਦੇਖੋ ਪੁੱਛਦੀ ਪਈ ਬਾਏ ਕਰਨਾ, ਖਾਣ 'ਚ ਹੀ ਧਿਆਨ ਹੈ ਇਹਦਾ, ਖਾਣ 'ਚ ਹੀ ਸਿਰਫ। ਹੁਣ ਫੇਰ ਬੋਲਣ ਲੱਗੀ ਮੈਂ ਫੇਰ।
ਬੋਲ।
ਸੋ ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।